ਗੁਰਦਾਸਪੁਰ ਵਿਖੇ ਇੱਕ ਨਾਮੀ ਸੁਨਿਆਰੇ ਦੇ ਵੱਲੋਂ ਈ ਰਿਕਸ਼ਾ ਚਾਲਕ ਦੇ ਨਾਲ ਕੁੱਟਮਾਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਜਦ ਵਿਆਸ ਮਾਗਮ ਦੇ ਚੱਲਣ ਦੇ ਦੌਰਾਨ ਦਾਸਦੀ ਕਿ ਈ ਰਿਕਸ਼ਾ ਚਲਾਉਣ ਵਾਲੇ ਵੱਲੋਂ ਗਵਾਂਡਿਆ ਦੇ ਮੁੰਡੇ ਨੇ ਗਲੀ ਦੇ ਵਿੱਚ ਗੱਡੀਆਂ ਖੜੀਆਂ ਦੇਖ ਕੇ ਈ ਰਿਕਸ਼ਾ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਈ ਰਿਕਸ਼ਾ ਵਾਲੇ ਲੜਕੇ ਦੇ ਵਿਆਹ ਵਾਲੇ ਘਰ ਦੇ 4-5 ਵਿਅਕਤੀਆਂ ਵੱਲੋਂ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਇੰਨੀ دیر ਨੂੰ ਈ ਰਿਕਸ਼ਾ ਵਾਲੇ ਦੇ ਪਿਤਾ ਰਜੇਂਦਰ ਕੁਮਾਰ ਵੀ ਬਾਹਰ ਆ ਗਏ ਤਾਂ ਲੜਕੇ ਦੀ ਮਾਰਕੁਟਾਈ ਹੁੰਦੀ ਦੇਖ ਕੇ ਸਹਿ ਨਹੀਂ ਕਰ ਸਕੇ ਆਪਣੇ ਘਰ ਚ ਆ ਕੇ ਉਹਨਾਂ ਵੱਲੋਂ ਜ਼ਹਿਰੀਲੀ ਦਵਾਈ ਨਿਗਲ ਲਈ ਗਈ ਜਿਸ ਕਾਰਨ ਉਹਦਾ ਦੀ ਮੌਕੇ ਤੇ ਹੀ ਮੌਤ ਹੋ ਗਈ ਮਾਮਲਾ ਗੁਰਦਾਸਪੁਰ ਦੇ ਮੁਹੱਲਾ ਓਮਕਾਰ ਨਗਰ ਦਾ ਹੈ ਈ ਰਿਕਸ਼ਾ ਵਾਲੇ ਲੜਕੇ ਦੀ ਮਾਰਕੁਟਾਈ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਪੁਲਿਸ ਨੇ ਫਿਲਹਾਲ ਮ੍ਰਿਤਕ ਦੀ ਪਤਨੀ ਨੀਰੂ ਦੇ ਬਿਆਨ ਦੇ ਆਧਾਰ ਤੇ ਗਵੰਡੀਆ ਦੇ ਪਰਿਵਾਰ ਦੇ 4 ਲੋਕਾਂ ਖਿਲਾਫ ਮਾਮਲਾ ਦਰਜ ਕਰਿਆ ਤੇ ਮਤਲਬ ਆਪਣੀ ਨੇ ਕਮਾਈ ਕਰਦਾ ਤੇ ਉਹ ਆ ਰਿਆ ਸੀ ਗਲੀ ਦੇ ਵਿੱਚ ਇੱਕ ਲੜਕਾ ਕਿਸੇ ਨਾਲ ਸ਼ਾਪੀਤੀ ਹੋਈ ਸੀ ਤੇ ਉਹ ਗਾਲਾਂ ਕੱਢ ਰਿਹਾ ਸੀ ਤੇ ਉਧਰੋਂ ਉਹ ਆ ਰਿਆ ਸੀ ਉਹਦੇ ਚੱਲਾ ਗਿਆ ਜਿਨ੍ਹਾਂ ਨੇ ਗਾਲਾਂ ਜਿਨ੍ਹਾਂ ਨੇ ਗਾਲਾਂ ਕੱਡੀਆਂ ਤੇ ਪਕੜਿਆ ਆ ਗਿਆ ਤੇ ਉਹਨਾਂ ਨੇ ਫੜ ਕੇ ਬਹੁਤ ਮਾਰਿਆ ਕਿ ਲੱਭ ਤੂੰ ਕੀਤਾ ਹੈ ਕੁਝ ਸਾਰਾ ਤੇ ਲੱਭ ਕਹਿੰਦਾ ਵੀ ਮੈਂ ਨਹੀਂ ਕੀਤਾ ਕਹਿੰਦਾ ਨਹੀਂ ਤੁਸੀਂ ਕੀਤਾ ਕਿਦਾਂ ਨਹੀਂ ਕੀਤਾ ਉਹਨਾਂ ਨੇ ਫੜ ਕੇ ਇੰਨਾ ਕੁ ਕੁੱਟਿਆ ਇੰਨਾ ਕੁ ਕੁੱਟਿਆ ਕਿ ਫਿਰ ਇਹਦੇ ਪਾਪਾ ਬਾਹਰ ਆ ਗਏ ਮਤਲਬ ਅਸੀਂ 도ੜੇ ਆਏ ਬਾਅਦ ਤੇ ਉਹਨਾਂ ਨੇ ਇਹਨਾਂ ਨੂੰ ਵੀ ਝੰਜੋੜਿਆ ਕਿ ਉਹ ਕਹਿੰਦੇ ਕਿ ਮੇਰਾ ਕੀ ਕਸੂਰ ਹੈਗਾ ਵਾ ਤੇ ਤੁਸੀਂ ਇਹਨੂੰ ਛੱਡ ਦਿਓ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ ਨਹੀਂ ਤੇ ਮੈਂ ਕੁਝ ਖਾ ਕੇ ਤੇ ਮੈਂ ਕਰ ਲੈਣਾ ਉਹ ਅੱਗੋਂ ਕਹਿੰਦੇ ਆਂ ਤੇ ਕਰ ਲੋ ਜੋ ਕਰਨਾ ਕਰ ਲੋ ਤੇ ਉਹਨਾਂ ਨੇ ਜਾ ਕੇ ਬਥੇਰਾ ਸੀ ਛੁਡਾਇਆ ਪਰ ਉਹ ਮੈਨੂੰ ਵੀ ਉਹਨਾਂ ਦੇ ਮਤਲਬ ਕਿ ਪਾਪਾ ਨੇ ਗਾਲਾਂ ਕੱਢੀਆਂ ਆ ਰਾਜੂ ਦੇ ਰਾਏ ਕੁਮਾਰ ਭਾਜੀ ਨੂੰ ਗਾਲਾਂ ਕੱਢੀਆਂ ਮੈਨੂੰ ਵੀ ਕਹਿੰਦੇ ਜਾ ਤੋੜ ਜੋ ਤੁਸੀਂ ਵੀ ਤੇ ਫਿਰ ਮੈਂ ਆ ਗਈ ਤੇ ਮੈਨੂੰ ਇਹਨਾਂ ਨੇ ਆਵਾਜ਼ ਮਾਰੀ ਕਹਿੰਦੇ ਆ ਜਾ ਆ ਜਾ ਮੈਂਨਾਂ ਦੇ ਸਿਰ ਚੜ ਕੇ ਕੁਝ ਖਾ ਲਿਆ ਵਾ ਤੇ ਜਦੋਂ ਮੈਂ ਘਰ ਪਹੁੰਚੀ ਤੇ ਵਾਕਈ ਉਹਨਾਂ ਨੇ ਕੁਝ ਕਰ ਲਿਆ ਸੀ ਇਹ ਨਹੀਂ ਮੈਨੂੰ ਪਤਾ ਕਿ ਖਾਦਾ ਇਹਨਾਂ ਨੇ ਜ਼ਰੂਰ ਹੈ ਉਸੇ ਵੇਲੇ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ ਤੇ ਮੈਨੂੰ ਹੁਣ ਇਨਸਾਫ ਮਿਲਣਾ ਚਾਹੀਦਾ ਹੈ ਕੀ ਮਤਲਬ ਕੀ ਕਸੂਰ ਸੀ ਕਾ ਉਹਨਾਂ ਦਾ ਭਾਰ ਦੇ ਕਿਉਂ ਸੀ ਜਦੋਂ ਉਹਨਾਂ ਨੇ ਕਿਹਾ ਸੀਗਾ ਮੇਰੇ ਪਤੀ ਨੇ ਇਹ ਪਾਰਟੀ ਕਰ ਰਹੀ ਸੀ ਸ਼ਰਾਬਾਂ ਸ਼ੁਰੂਆਤ ਟੀ ਕੇ ਇਹਨਾਂ ਨੇ ਮੇਰੇ ਬੇਟੇ ਤੇ ਅਟੈਕ ਕੀਤਾ ਵਾ ਮਤਲਬ ਜਿਸ ਤਰ੍ਹਾਂ ਕਿ ਕੁੱਟਿਆ ਬਹੁਤ ਹੈ ਇਹਨਾਂ ਦੇ ਹਾਂਜੀ ਉਹ ਵਿਆਹ ਵਾ ਕੋਈ ਪ੍ਰੋਗਰਾਮ ਸੀਗਾ ਪਾਰਟੀ ਸ਼ਰਾਬਾਂ ਪੀ ਕੇ ਮਤਲਬ ਕਿ ਇਥਾ ਨੇ ਗੁਆਂਡੀ ਨੇ ਹਾਂਜੀ ਹਾਂਜੀ ਸਾਡੇ ਗੁਆਂਡੀ ਅਮਰਗਲੀ ਦੇ ਵਿੱਚ ਹੀ ਆ ਮਤਲਬ ਗੁਆਂਡੀ ਆ ਮਤਲਬ हां जी हां जी ਬਾਹਰੋਂ ਹੀ ਆਏ ਸੀਗੇ ਲੋਕ ਤੇ ਸਾਰੇ ਇਹਨੂੰ ਪਾਗੇ ਮੇਰੇ ਬੇਟੇ ਨੂੰ ਇੰਨਾ ਕੁ ਕੁੱਟਿਆ ਕਿ ਨਾ ਇਹਦੇ ਪਾਪਾ ਕੋਲ ਬਰਦਾਸ਼ਤ ਨਹੀਂ ਹੋਇਆ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਛੱਡ ਦਿਓ ਮੈਨੂੰ ਕਿ ਮੈਂ ਤੁਹਾਡੇ ਸਿਰ ਖਾ ਕੇ ਕੁਛ ਵੀ ਮਰ ਜਾਣਾ ਉਹ ਅੱਗੇ ਕਹਿੰਦੇ ਕਿ ਮਰ ਜਾਓ ਅਸੀਂ ਕੀ ਹੈਗੀ ਆ ਜੀ ਆਪਣਾ ਸੰਡੇ ਇੱਕ ਤਰੀਕ ਦੇ ਆ ਮੈਂ ਹੁਣ ਇਨਸਾਫ ਚਾਹੁੰਦੀ ਆ ਕਿ ਜੇ ਮੇਰੇ ਬੇਟੇ ਨੂੰ ਮਤਲਬ ਕਿ ਕੋਈ ਮਤਲਬ ਐਕਸ਼ਨ ਨਹੀਂ ਲੈ ਰਹੇ ਹੈਗੇ ਤੇ ਇਹਨਾਂ ਦੇ ਪਿੱਛੇ ਮੇਰੇ ਪਤੀ ਦੀ ਜਾਨ ਗਈ ਹੈ ਤੇ ਇਹਨਾਂ ਨੂੰ ਮੈਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਕਿ ਇਹਨਾਂ ਨੂੰ पकड़ा जाए पांच ही छह बंदਿਆਂ ਦੇ ਨਾਮ ਹੈਗੇ ਜਿਨ੍ਹਾਂ ਨੂੰ ਤੁਸੀਂ ਅਰੈਸਟ ਨਾ ਕੀਤਾ ਤੇ ਇਸ ਤਰ੍ਹਾਂ ਦੇ ਮੇਰੇ ਪਰਿਵਾਰ ਨੂੰ ਵੀ ਖਤਰਾ ਔਰ ਮੇਰੀ ਵੀ ਜਾਨ ਨੂੰ ਖਤਰਾ ਹੈ ਇਹਨਾਂ ਨੂੰ ਤੇ ਸਾਨੂੰ ਇਨਸਾਫ ਦਿਵਾਓ ਔਰ ਜ਼ਰੂਰ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਇਨਸਾਫ ਨਹੀਂ ਮਿਲੇਗਾ ਤਾਂ ਮੈਂ ਵੀ ਇਹਨਾਂ ਦੇ ਸਿਰ ਟੜ ਕੇ ਕੁਝ ਖਾ ਕੇ ਮਰ ਜਾਂਗੀ ਸਰ ਮੇਰਾ ਨਾਮ ਲਵ ਸ਼ਰਮਾ ਜੀ ਮੈਂ ਭਿੰਡਰ ਲਈ ਗਲੀ ਦਾ ਨਿਵਾਸੀ ਆ ਠੀਕ ਹੈ ਜਾਚੋਂ ਚ ਮੇਰੀ ਦੁਕਾਨ ਹੈ ਲਵ ਸ਼ਕਰਪੇਰ ਠੀਕ ਹੈ ਜੀ ਗੱਲ ਇਦਾਂ ਹੀ ਸਾਰੇ ਕੇ ਨਾ ਸਾਡੇ ਨਾ ਨਾਲੀ ਘਰ ਦਾ ਮੁੰਡੇ ਆਪਣੇ ਭਰਾ ਹੀ ਆ ਉਹਨਾਂ ਦਾ ਫੰਕਸ਼ਨ ਹੈਗਾ ਧਾਰ ਕੋਈ ਵਿਆਹ ਸੀ ਉਹਦਾ ਤੇ ਉਹ ਮੈਨੂੰ ਨਾ ਬਾਰ ਬਾਰ ਕਹਿੰਦੇ ਕਿ ਯਾਰ ਤੂੰ ਸਾਡਾ ਵਿਆਹ ਨਾ ਖਰਾਬ ਕਰੀ ਸਾਡਾ ਵਿਆਹ ਨਾ ਖਰਾਬ ਕਰੀ ਤੇ ਮੈਂ ਉਹਨਾਂ ਨੂੰ ਅੱਗੋ ਕਹਿਣਾ ਮੈਂ ਯਾਰ ਮੈਂ ਕੀ ਕਿਹੜੀ ਗੱਲੋਂ ਤੁਹਾਡਾ ਵਿਆਹ ਖਰਾਬ ਕਰਨਾ ਕੌਣ ਕਹਿੰਦੇ ਸਚੀਨ ਤੇ ਸਚੀਨ ਦਾ ਡੈਡੀ ਠੀਕ ਆ ਤੇ ਚਾਚੀ ਵੀ ਮੇਰੀ ਕੰਦੀ ਮੈਂ ਮੈਂ ਉਹਨਾਂ ਨੂੰ ਚਾਚੀ ਕੰਦਾ ਹੀ ਕਰਕੇ ਕਿਉਂਕਿ ਸਾਡੇ ਲਾਗੇ ਰਹਿੰਦੇ ਆਈ ਨਾ ਤੇ ਸ਼ੁਰੂ ਤੋਂ ਬਾਅਦ ਪਿਆਰ ਵੜਾਈ ਉਹਨਾਂ ਨਾਲ ਤੇ ਬਾਅਦ ਦੇ ਵਿੱਚ ਨਾ ਇਹ ਇਹਨਾਂ ਨੇ ਚਲੋ ਗੱਡੀਆਂ ਲਾਈ ਦੀਆਂ ਦੋ ਆਪਣੇ ਘਰ ਦੇ ਬਾਹਰ ਪਿੱਛੇ ਮੋਰ ਤੇ ਵੀ ਇਹਨਾਂ ਦਾ ਕੀ ਘਰ ਆ ਠੀਕ ਆ ਕੇਵਲ ਉਹਨਾਂ ਦਾ ਸੁਨਿਆਰੇ ਦਾ ਉਹਨਾਂ ਨੇ ਦੋ ਗੱਡੀਆਂ ਲਾਈ ਦੀਆਂ ਚਲੋ ਮੈਂ ਆਪਣਾ ਜਾ ਕੇ ਨਾ ਆਟੋ ਲਾਤਾ ਠੀਕ ਆ ਤੇ ਜਿਹੜੀ ਕੇਵਲ ਦੀ ਨੂੰ ਹੀ ਨਾ ਵੱਡੀSniper ਠੀਕ ਆ ਉਹਨੇ ਪਤਾ ਕੀ ਕੀਤਾ ਆ ਕੇ ਮੈਂ ਚੁੱਪ ਕਰਕੇ ਆਟੋ ਲਾ ਕੇ ਤੇ ਆਪਣੇ ਘਰ ਚਲਾ ਗਿਆ ਠੀਕ ਹੈ ਮੇਰੀਆ ਤੀਨੋ ਟੀੜਾ ਟਿਕਾ ਆ ਗਏ ਮੈਂ ਰਾਤ ਨੂੰ ਫੇਰ ਨਿਕਲਦਾ ਨਾ ਘਰੋਂ ਬਾਹਰ 9:30 9:30 ਵਜੇ ਉਹਨੇ ਨਾ ਮੇਰਾ ਆਟੋ ਨਾ ਧੱਕਾ ਮਾਰ ਕੇ ਨਾ ਪਿੱਛੇ ਕਰ ਛੜਿਆ ਠੀਕ ਆ ਤੇ ਮੈਂ ਜਦੋਂ ਆ ਕੇ ਵੇਖਿਆ ਮੈਂ ਕਹਾ ਯਾਰ ਮੇਰਾ ਆਟੋ ਪਿੱਛੇ ਕਿਨੇ ਕੀਤਾ ਯਾਨੀ ਕਿ ਉਹ ਤੇ ਸੜਕ ਦੇ ਵਿੱਚ ਲਾਤਾ ਕੈਮਰੇ ਲੱਗੇਦੇ ਤੁਸੀਂ ਵੀਡੀਓ ਵੀ ਕਢਾ ਸਕਦੇ ਸਾਰੀ ਤੇ ਚਲੋ ਬੜੇ ਬਤਮੀਜ਼ੀ ਨਾਲ ਬੋਲੀ ਅਸੀਂ ਸਕੂਟੀ ਲੈਣੀ ਹੁੰਦੀ ਅੰਦਰ ਤੁਸੀਂ ਇਦਾਂ ਬੜੇ ਮਤਲਬ ਕਿ ਬਹੁਤ ਬੰਦੇ ਬਿਹੇਵਣਾ ਬੋਲੀ ਚਲ ਮੈਂ ਉਹਨੂੰ ਭੈਣ ਕਹਨਾ ਮੈਂ ਤਾਂ ਵੀ ਨਹੀਂ ਕੁਝ ਗਿਆ ਉਹਨੂੰ ਚੁੱਪ ਕਰਕੇ ਮੈਂ ਚਲਾ ਗਿਆ ਸਚੀ ਨੂੰ ਮੈਂ ਭਾਈ ਮਰੀ ਜਾ ਕੇ ਜਿਹਦੇ ਭਰਾ ਦਾ ਛੋਟੇ ਦਾ ਵਿਆਹ ਸੀ ਤੇ ਉਹ ਵੱਡੇ ਭਰਾ ਦਾ ਵਿਆਹ ਸੀ ਸਚੀ ਦੇ ਉਹਨੂੰ ਮੈਂ ਭਾਈ ਮਰੀ ਮੈਂ ਸਚੀ ਨੇ ਮੇਰਾ ਭਰਾ ਦਾ ਗੱਲਬਾਤ ਹੋਈ ਆ ਕਹਿੰਦੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਯਾਰ ਤੂੰ ਦੋ ਦਿਨਾਂ ਆਟੋ ਨਾਲ ਆ ਨਾਲ ਆ ਮੈਂ ਕਹਾ ਯਾਰ ਮੈਂ ਚਾਰਜ ਲਾਣਾ ਹੁੰਦਾ ਮੈਂ ਚਾਰਜ ਤੇ ਘਾਰ ਹੀ ਲਾਵਾਂਗਾ ਕਿ ਬਾਹਰ ਕਿਤੇ ਲਾਵਾਂਗਾ ਚਾਰਜ ਆਟੋ ਚਾਰਜ ਕਰਾਂਗਾ ਤਾਂ ਹੀ ਚਲਾਵਾਂਗਾ ਚਲੋ ਇਹ ਗੱਲਬਾਤ ਹੋ ਗਈ ਫੇਰ ਨਾ ਸਾਡੀ ਗਲੀ ਦੇ ਉਸ ਤੋਂ ਅਗਲੇ ਦਿਨ ਨਾ ਇੱਕ ਨਾ ਚਾਰ ਹੁਣ ਰਾਤ ਗੱਲ ਕੀ ਹੋਈ ਆ ਹਰ ਹਾਲ ਕੋਈ ਗੱਲ ਨਹੀਂ ਹੋਈ ਸਰ ਮੈਂ ਉਹੀ ਉਸ ਉਸ ਦਿਨ ਦੀ ਹੀ ਗੱਲ ਦੱਸਣ ਲੱਗਾ ਜਿਸ ਦਿਨ ਲੜਾਈ ਹੋਈ ਆ ਤੇ ਨਾ ਉਹ ਜੇ ਰੋਡ ਤੇ ਮੁੰਡਾ ਇੱਕ ਚਾਹ ਵਾਲਾ ਉਹ ਗਾਲਾ ਗੂਲਾ ਜੀਆਂ ਬੜੀਆਂ ਕੱਟਦਾ ਵਾ ਤੇ ਉਹ ਗਾਲਾ ਕੱਟਦਾ ਪਿਆ ਹੀਗਾ ਤੇ ਉਦੋਂ ਮੈਂ ਇੱਕ ਗੱਲ ਨਹੀਂ ਕੱਢੀ ਹੀ ਉਦੋਂ ਸਰ ਗਲੀ ਦੇ ਵਿੱਚ ਕੋਈ ਨਹੀਂ ਠੀਕ ਆ ਉਹ ਆਕੇ ਨੇ ਗਾਲ ਗੂਲ ਕੱਡੀਆਂ ਬੜੀਆਂ ਉਹਨਾਂ ਨੂੰ ਲੱਗਾ ਇਹ ਲਵ ਕੱਢਣ ਦੇ ਗਾਲਾਂ ਠੀਕ ਆ ਉਹ ਪਰੇ ਬੈ ਕੇ ਸ਼ਰਾਬ ਪੀਂਦੇ ਪਏ ਸੀਗੇ ਸਾਰੇ ਜਣੇ ਸਮੈਕਸਮੂ ਪੀਦੇ ਸਾਰੇ ਜਣੇ ਕੋਠੇ ਬੈਠੇ ਹੋ ਤੇ ਅੱਗੇ ਜਦੋਂ ਮੈਂ ਆਟੋ ਲਾਇਆ ਤੇ ਉਹਨੂੰ ਮੈਂ ਵੈਸੇ ਪੁੱਛਿਆ ਕਿ ਖੂਨ ਲੱਗੇ ਦਾ ਸੀ ਇੱਥੇ ਉਹ ਡਿੱਗੇ ਦਾ ਸੀਗਾ ਮੁੰਡਾ ਰਮੇਸ਼ ਟੀ ਸਟਾਲ ਵਾਲਾ ਉਹਨੂੰ ਮੈਂ ਪੁੱਛਿਆ ਮੈਂ ਤੇਰੇ ਯਾਰ ਇਹ ਖੂਨ ਲੱਗੇ ਦਾ ਵਾ ਜਿਹੜੇ ਭਾਂਚੋਂ ਨੇ ਤੈਨੂੰ ਮਾਰਿਆ ਵਾ ਯਾ ਮੇਰੇ ਪਾਪਾ ਨੂੰ ਤੇ ਮੇਰੇ ਪਾਪਾ ਨੇ ਮੇਰੇ ਜੇ ਮੈਨੂੰ ਪਤਾ ਹੁੰਦਾ ਨਾ ਮੇਰੇ ਪਾਪਾ ਨੇ ਇੰਨੀ ਗੱਲ ਕਹੀ ਆ ਕਿ ਮੈਂ ਕੁਝ ਖਾ ਰਣਾ ਵਾ ਤੇ ਮੈਂ ਸਾਰਾ ਉਹਨਾਂ ਨੂੰ ਜਾਣ ਹੀ ਨਹੀਂ ਦੇਣਾ ਇਹਨਾਂ ਨੇ ਬਾਅਦ ਦੇ ਵਿੱਚ ਮੈਨੂੰ ਕਿਹਾ ਕੇਵਲ ਸੁਨਿਆਰੇ ਨੇ ਮੈਨੂੰ ਕਿਹਾ ਮੇਰੇ ਸੂਰਜ ਮੱਥੇ ਲੱਗਣਾ ਕੰਦਾ ਤੇਰਾ ਪਿਓ ਵੀ ਸਾਡੇ ਥੱਲੇ ਲੰਮੇ ਪੇਗਾ ਤੇਰੀ ਮਾਂ ਵੀ ਸਾਡੇ ਥੱਲੇ ਲੰਮੇ ਪੇਗੀ ਤੈਨੂੰ ਇਹੋ ਜਿਹਾ ਠੋਕਾਂਗੇ ਕੰਦਾ ਤੂੰ ਜ਼ਿੰਦਗੀ ਚ 2 ਸਾਲ 3 ਸਾਲ ਬਾਹਰ ਨਹੀਂ ਆ ਸਕੇਗਾ ਜੇ ਐਨੀ ਗੱਲ ਜੇ ਤੋਂ ਮੇਰੀ ਮਾਂ ਵੱਲੋਂ ਕਈ ਛੇਰਮਾਂ ਗੱਲਾਂ ਕੱਡੀਆਂ ਸਰ ਸਰ ਮੈਨੂੰ ਤਾਂ ਨਾਲ ਹੀ ਇਹਨਾਂ ਨੇ ਮੁਲਾਜ਼ਮਾਂ ਨੂੰ ਕੁਝ ਕਾ ਕੇ ਮੈਨੂੰ ਥਾਣੇ ਲੈ ਗਏ ਠੀਕ ਹੈ ਉੱਥੇ ਮੈਨੂੰ ਹਵਾਲਾ ਚ ਬੰਦ ਕਰਤਾ ਠੀਕ ਹੈ ਬਾਅਦ ਚ ਮੈਨੂੰ ਨਹੀਂ ਕੀ ਪਤਾ ਮੇਰੇ ਪਿਓ ਨਾਲ ਕੀ ਹੋਇਆ ਮੈਨੂੰ ਤੇ ਅਗਲੇ ਦਿਨ 3-4 ਵੇ ਪਤਾ ਲੱਗਾ ਕਿ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ ਡੈਥ ਤੇ ਉਹਨਾਂ ਦੀ ਸਵੇਰ ਦੀ ਹੋ ਗਈ ਦੀ ਇਹਨਾਂ ਦੇ ਹੋਇਆ ਕੇਵਲ ਤੇ ਹੋਇਆ ਜੇ ਤੇ ਕੀ ਕਹਿੰਦੇ ਆ ਕੇ ਰਾਹੁਲ ਸੁਨਿਆਰਾ ਵਾ ਉਹ ਆਸਟ੍ਰੇਲੀਆ ਤੋਂ ਆਇਆ ਦਾ ਵਾ ਬਦਮਾਸ਼ੀ ਉਹਨੇ ਕੀਤੀ ਜੇ ਸੱਤ ਸੱਤ ਤੋਂ ਵੱਧ ਆਈ ਸਾਰਾ ਇਹੀ ਚਾਹਨੇ ਇਨਸਾਫ ਦੇ ਦੋ ਜੇ ਨਹੀਂ ਸਾਬ ਦੇਣਾ ਤੇ ਲਿਖ ਕੇ ਦੇ ਦੋ ਕਿ ਮੈਂ ਵੀ ਕੋਈ ਕਾਰਵਾਈ ਕਰਾਂਗਾ ਨਹੀਂ ਰਾਜੂ ਤੇ ਹੋਇਆ ਪ੍ਰਿੰਸ ਦਾ ਹੀ ਨਾਮ ਨਹੀਂ ਲਿਖਾਇਆ ਕਿਉਂਕਿ ਉਹਦਾ ਵਿਆਹ ਹੀ ਉਹਦੀ ਚਲੋ ਗਲਤੀ ਹੈ ਗਈ ਜਿਹੜੀ ਉਹਦੇ ਘਰ ਕੁੜੀ ਜਾਣੀ ਉਹਦੀ ਜਿੰਨੀ ਨਾ ਗਲਤੀ ਕੋਈ ਭਤੀਜੇ ਉਹਦੇ ਅੱਛਾ ਕੇਵਲ ਤੇ ਰਾਜੂ ਦੋ ਭਰਾ ਵਾ ਅਗੋਂ ਉਹਨਾਂ ਦੇ ਦੋ ਦੋ ਬੇਟੇ ਆ ਤੇ ਸਰ ਮੈਂ ਰੋਜ਼ ਹੀ ਘਲਾਰਦਾ ਸੀਗਾ ਜੇ ਉਹਨਾਂ ਦੀ ਗੱਡੀ ਲੱਗੀ ਵੀ ਹੁੰਦੀ ਸੀ ਉਹ ਮੈਨੂੰ ਕਹਿੰਦੇ ਸੀ ਪਰੇ ਕੱਲ ਮੈਂ ਪਹਿਲੇ ਕਰ ਲੈਂਦਾ ਸੀ ਗੱਡੀ ਝਗੜੇ ਦਾ ਕਾਰਨ ਇਹੀ ਹੋਇਆ ਜਿਹੜੀਆਂ ਉਹ ਗਾਲਾਂ ਕੱਢਣ ਦੇ ਇਹਨਾਂ ਨੂੰ ਇਹ ਲੱਗਾ ਕਿ ਲਵ ਕੱਢਣ ਦਿਆ ਵਾ ਲੱਗਦੀ ਇਹਨਾਂ ਨਾਲ ਹੀ ਮੇਰੀ ਪਹਿਲੇ ਮੇਰੀ ਯਾਰੀ ਦੋਸਤੀ ਹੁੰਦੀ ਸੀ ਇਹਨਾਂ ਨਾਲ ਸਾਰੇ 20 21 ਨੂੰ ਇੱਕ ਸਾਨੂੰ ਮੈਸੇਜ ਆਇਆ ਸੀ ਕਿ ਲੜਾਈ ਝਗੜਾ ਹੋ ਰਿਹਾ ਉੱਥੇ ਤਾਂ ਉੱਥੇ ਅਸੀਂ ਗਏ ਆ ਝਗੜੇ ਦੇ ਸਬੰਧੀ ਆਪਾਂ ਗਏ ਆ ਉੱਥੇ ਪੁੱਛਦੇ ਕੀ ਇਹ ਬੰਦਾ ਮੁੰਡਾ ਵੀ ਲੰਦਾ ਫੜ ਕੇ ਉਹ ਬਾਅਦ ਸਾਨੂੰ ਪਤਾ ਲੱਗਾ ਕਿ ਨਾ ਅਰਜਿੰਦਰ ਕੁਮਾਰ ਦਾ ਨਾਲ-ਨਾਲ ਘਰ ਹੈ ਨਾ ਗਲੀ ਝਗੜਾ ਹੋਇਆ ਹੈਗਾ ਅਰਜਿੰਦਰ ਕੁਮਾਰ ਸਿਆਣੀ ਉਮਰ ਦਾ ਹੈਗਾ ਉਹਨੇ ਆਪਣੇ ਮੁੰਡੇ ਨੂੰ ਸੜਾਣ ਦੀ ਖਾਤਰ ਉਹਨੂੰ ਕਿਹਾ ਬੀਜੀ ਪਾਰਟੀ ਨੂੰ ਕਿ ਮੇਰਾ ਮੁੰਡਾ ਛੱਡ ਦਿਓ ਨਹੀਂ ਤੇ ਮੈਂ ਕੋਈ ਖਾ ਕੇ ਮਰ ਜਾਣਾ ਤੇ ਉਹਨਾਂ ਨੇ ਕਿਹਾ ਨਹੀਂ ਛੱਡਣਾ ਜਾ ਖਾ ਮਰਨਾ ਤੇ ਮਰ ਜਾ ਉਹਦੇ ਦੁੱਖੋਂ ਆ ਕੇ ਉਹਨੇ ਦਵਾਈ ਖਾ ਲਈ ਚਾਰ ਜਣੇ ਤੇ ਪੱਚਾ ਹੋਇਆ ਜੀ ਉਹਨਾਂ ਦਾ ਨਾਮ ਜੀ ਕੇਵਲ ਬਰਮਾ ਰਾਜਕੁਮਾਰ ਸਚਿੰਤ ਤੇ ਰੋਬਿੰਦ ਇੱਕ ਖੁੱਦ ਰਹਿਣ ਵਾਲੇ ਇਹ ਨਾਲ ਹੀ ਪਿੰਡ ਵਾਲੀ ਗਲੀ ਔਕਾ ਨਗਰ ਮਹੱਲਾ ਰਿਹਾ ਜੀ ਇਹ ਝਗੜਾ ਉੱਥੇ ਉਹਨਾਂ ਦੇ ਘਰ ਦੀ ਗਲੀ ਦੇ ਵਿੱਚੀ ਹੈ। ਇਹ ਝਗੜਾ ਕੋਈ ਇਹਨਾਂ ਦਾ ਪੁਰਾਣੀ ਗੱਲ ਸੀ ਪਹਿਲਾਂ ਕੋਈ ਤੇ ਅੱਜ ਤੇ ਇਹਨਾਂ ਨੇ ਕਹਿੰਦੇ ਹੈ ਮੈਂ ਇਹ ਰਿਕਸ਼ਾ ਆਪਣੇ ਘਰ ਚਾਰਜ ਲਾਣਾ ਹੈਗਾ। ਤੇ ਉਹ ਰਾਤ ਗੱਡੀਆਂ ਖੜੀਆਂ ਉਹਨਾਂ ਨੂੰ ਗੱਡੀ ਇੱਕ ਸਾਈਡ ਤੇ ਕਰਨ ਨੂੰ ਕਿਹਾ ਤੇ ਬਸ ਉਸ ਤੋਂ ਉਹਨਾਂ ਦੀ ਤੁੰਤੁਮਮ ਹੋਈ। ਉਹ ਤਾਂ ਪਹਿਲਾਂ ਸਾਡੇ ਤੋਂ ਜਾਣ ਤੋਂ ਪਹਿਲਾਂ ਹੋ ਚੁੱਕਾ ਹੈ ਨਾ ਜੋ ਵੀ ਹੋਣਾ। ਅਸੀਂ ਤੇ ਫਿਰ ਇਹਦੇ ਲੜਾਈ ਸਤ ਝੜਕੇ ਦੀ ਸੰਧੀ ਤੇ ਫਿਰ ਦਰਜ ਹੋ ਗਈ। ਅਜੇ ਰਸਤ ਨਹੀਂ ਪਈ ਗਈ ਤੇ ਨੀਰੂ ਸ਼ਰਮਾ ਅਗਿਆ ਜਿੰਦਰ ਕੁਮਾਰ ਦੀ ਪਤਨੀ ਤੇ ਬੈਨਤ ਪਰਚਾ ਹੋਇਆ।